ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਅਜੀਤ ਰੋਡ ਤੇ ਚੈਕਿੰਗ ਕੀਤੀ ਹੈ, ਕੀ ਮਾਮਲਾ?
ਚੈਕਿੰਗ ਸਾਡੀ ਇਹ ਕੱਲ੍ਹ ਤੋਂ ਚਾਲੂ ਹੈ ਜੀ ਤੇ ਅਸੀਂ ਲਗਭਗ ਹੁਣ ਤੱਕ 15 ਤੋਂ 20 ਇਮੀਗ੍ਰੇਸ਼ਨ ਸੈਂਟਰ ਕੰਸਲਟੈਂਟ ਜੋ ਵੀ ਕਿਤੇ ਕੋਚਿੰਗ ਦਿੰਦੇ ਨੇ, ਉਹ ਸਾਰੇ ਅਸੀਂ ਟੋਟਲੀ ਚੈੱਕ ਕਰ ਰਹੇ ਹਾਂ ਤੇ ਅਜੀਤ ਰੋਡ ਤੇ ਕਾਫੀ ਜ਼ਿਆਦਾ ਨੇ।
ਕਾਰਨ ਕੀ ਹੈ? ਕਮੀਆਂ ਕੀ ਪਾਈਆਂ ਕਿਸ ਤਰ੍ਹਾਂ?
ਕਾਰਨ ਇਹ ਸਰਕਾਰ ਵੱਲੋਂ ਹਦਾਇਤਾਂ ਨੇ ਜੀ, ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ ਵੀ ਜਿਨ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ ਕਿਸੇ ਵੀ ਸੈਂਟਰ ਦੀ, ਤਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਸੈਂਟਰ ਨੇ ਜਿਨ੍ਹਾਂ ਦੇ ਲਾਇਸੈਂਸ ਕਿਤੇ ਹੋਰ ਹੈ ਤੇ ਬ੍ਰਾਂਚ ਕਿਤੇ ਹੋਰ ਖੁੱਲ੍ਹੀ ਬੈਠੇ ਆ, ਉਹਨਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਉਸ ਤੇ ਬਣਦੀ ਜਿਹੜੀ ਇਮੀਗ੍ਰੇਸ਼ਨ ਐਕਟ ਦੀ ਜਿਹੜੀ ਵੀ ਧਾਰਾ ਹੈਗੀ, ਉਹਦੇ ਤਹਿਤ ਅਸੀਂ ਕੇਸ ਰਜਿਸਟਰ ਕਰਾਂਗੇ।
ਕੀ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਕਿਸ ਤਰ੍ਹਾਂ?
ਹਲੇ ਨਹੀਂ ਆਇਆ ਕੋਈ, ਮਤਲਬ ਘੰਟੇ ਦੋ ਘੰਟੇ ਦਾ ਟਾਈਮ ਲਿਆ ਜਾਂਦਾ ਕੋਈ ਆਪਣਾ ਜਿਹੜਾ ਜਿਹਦਾ ਮਾਲਕ ਹੈ ਉਹ ਬਾਹਰ ਹੈ ਜੀ, ਮੈਂ 2 ਘੰਟੇ ਦੇ ਵਿੱਚ ਸਾਰੇ ਡਾਕੂਮੈਂਟ ਪ੍ਰੋਵਾਈਡ ਕਰਦਾ, ਉਹਨਾਂ ਨੂੰ ਓਨਾ ਕੁ ਸਮਾਂ ਦਿੱਤਾ ਗਿਆ। ਜੇ ਕੋਈ ਨਹੀਂ ਪ੍ਰੋਵਾਈਡ ਕਰਦੇ, ਫਿਰ ਅਸੀਂ ਇਹਦੀ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਕੁ ਸੈਂਟਰ ਨੇ ਬਠਿੰਡਾ ਦੇ ਅੰਦਰ ਜੀ?
ਬਠਿੰਡਾ ਤਾਂ ਮੈਂ 200-250 ਸੈਂਟਰ ਦੀ ਸਾਡੀ ਐਕਸਪੈਕਟੇਸ਼ਨ ਹੈਗੀ ਹੈ। ਸਭ ਤੋਂ ਜ਼ਿਆਦਾ ਇੱਧਰ ਅਜੀਤ ਰੋਡ ਦਾ ਥਾਣੇ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਹੈਗੇ ਨੇ। ਸਾਡੇ ਕੋਲੇ ਇਮੀਗ੍ਰੇਸ਼ਨ ਫਰਾਡ ਦੇ ਕੇਸਿਸ ਵੀ ਕਾਫੀ ਰਜਿਸਟਰਡ ਨੇ ਪਹਿਲਾਂ ਤੋਂ ਹੀ। ਹੁਣ ਅਸੀਂ ਜਿਹੜਾ ਵੀ ਕੋਈ ਕਿਸੇ ਦੀ ਕੋਈ ਕਮੀ ਪੇਸ਼ੀ ਹੈਗੀ ਹੈ, ਬਿਨਾਂ ਲਾਇਸੈਂਸ ਤੋਂ, ਜੀਐਸਟੀ ਨੰਬਰ ਤੋਂ ਉਹ ਉਹਨਾਂ ਨੇ ਸੈਂਟਰ ਖੋਲ੍ਹਿਆ ਹੋਇਆ, ਤਾਂ ਅਸੀਂ ਉਹ 'ਤੇ ਫਿਰ ਬਣਦੀ ਕਾਰਵਾਈ ਕਰਾਂਗੇ।
ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ। ਸੋ ਮੈਂ ਬਠਿੰਡਾ ਦਫ਼ਤਰ ਤੋਂ ਹਾਂ ਸੀਵਰ ਤੋਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ?
ਦੇਖੋ ਜੀ, ਅੱਜ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ। ਮਤਲਬ ਕਾਫੀ ਦੇਰ ਤੋਂ ਜੇ ਆਪਾਂ ਗੱਲ ਕਰੀਏ ਨਾ, ਇਹ ਚੀਜ਼ ਦਾ ਮੁੱਦਾ ਉੱਠ ਰਿਹਾ ਬਈ ਬਹੁਤ ਇੱਥੇ ਏਜੰਟ ਨੇ ਜੋ ਕਿ ਸਟੂਡੈਂਟਾਂ ਤੋਂ ਵੱਧ ਪੈਸੇ ਲੈ ਰਹੇ ਆ ਜਾਂ ਕੁਝ ਵੀ ਚੀਜ਼ ਆ ਨਾ। ਸੋ ਅੱਜ ਪੁਲਿਸ ਦੀ ਮਤਲਬ ਆਈ ਸੀ ਇੱਥੇ ਹਨਾ, ਐਸਐਚਓ ਸਾਹਿਬ ਨੇ ਚਲੋ ਦੇਖਿਆ ਕਿ ਸਾਡੇ ਡਾਕੂਮੈਂਟ ਵਗੈਰਾ ਸਾਰੇ ਚੈੱਕ ਕੀਤੇ ਤੇ ਸਾਡੇ ਕੋਲ ਹਰ ਇੱਕ ਡਾਕੂਮੈਂਟਸ ਪ੍ਰੋਵਾਈਡ ਸੀ, ਆਪਾਂ ਉਹਨੂੰ ਚੈੱਕ ਵਗੈਰਾ ਕਰਵਾਇਆ ਹਨਾ। ਸੋ ਉਹਦੇ ਵਿੱਚੋਂ ਜੇ ਇੱਕ ਅੱਧਾ ਮਿਸਿੰਗ ਸੀ ਤੇ ਉਹਨਾਂ ਨੇ ਸਾਨੂੰ ਇਹ ਚੀਜ਼ ਦਾ ਦੱਸਿਆ, ਸੋ ਅਸੀਂ ਉਹ ਪ੍ਰੋਵਾਈਡ ਕਰ ਦਾਂਗੇ। ਸੋ ਜੇ ਆਪਾਂ ਇੱਕ ਗੱਲ ਕਰੀਏ, ਜਿਹੜੀ ਇਹ ਚੀਜ਼ ਇਹਨਾਂ ਨੇ ਕੀਤੀ ਹੈ ਨਾ, ਸੋ ਇਹ ਚੰਗੀ ਗੱਲ ਹੈ ਜੀ, ਕਿਉਂਕਿ ਇਹਦੇ ਵਿੱਚ ਸੁਚੇਤ ਰਹਿਣ ਵਾਲੀ ਗੱਲ ਆ, ਹਰ ਇੱਕ ਏਜੰਟ ਮਤਲਬ ਆਪਣੇ ਕੰਮ ਨੂੰ ਲੈ ਕੇ ਸਹੀ ਰਹੂਗਾ ਜੀ। ਸੋ ਜੇ ਆਪਾਂ ਕਹੀਏ ਕੋਈ ਸਟੂਡੈਂਟ ਨੂੰ ਆਪਾਂ ਗਲਤ ਗਾਈਡ ਕਰਦੇ ਹਾਂ ਜਾਂ ਕਿਸੇ ਹੋਰ ਕੰਟਰੀ ਭੇਜ ਦਿੰਦੇ ਹਾਂ ਨਾ, ਸੋ ਇਹ ਚੀਜ਼ਾਂ ਸਾਰੀਆਂ ਬੰਦ ਹੋ ਜਾਣਗੀਆਂ। ਸੋ ਇੱਕ ਵਧੀਆ ਮੁਹਿੰਮ ਅੱਜ ਚਲਾਈ ਗਈ ਇਹਨਾਂ ਵੱਲੋਂ।
ਪਤਾ ਲੱਗਾ ਤੁਹਾਡੇ ਕੋਲ ਜੀਐਸਟੀ ਨੰਬਰ ਵੀ ਨਹੀਂ ਹੈ।
ਹਾਂ, ਦੇਖੋ ਜੀ, ਸਾਡੀ ਜਿਹੜੀ ਮਤਲਬ ਹੈੱਡ ਬ੍ਰਾਂਚ ਆ ਮੋਹਾਲੀ ਆ, ਸੋ ਉਹ ਬ੍ਰਾਂਚ ਤੋਂ ਅਸੀਂ ਇੱਥੇ ਆਪਣੀ ਬ੍ਰਾਂਚ ਓਪਨ ਕੀਤੀ ਹੈ। ਸੋ ਉਹਦੇ ਕਰਕੇ ਜਿਹੜਾ ਸਾਡਾ ਲਾਇਸੈਂਸ ਹੈ ਮੋਹਾਲੀ ਵਾਲਾ ਚੱਲ ਰਿਹਾ ਸੀ, ਅਸੀਂ ਉਹ ਉਹਨਾਂ ਨੂੰ ਦਿਖਾਇਆ, ਬਟ ਇੱਥੇ ਇੱਕ ਇੰਟੀਮੇਸ਼ਨ ਲੈਣਾ ਪੈਂਦਾ ਡੀਸੀ ਦਫ਼ਤਰ ਤੋਂ, ਸੋ ਉਹ ਅਸੀਂ ਲਿਆ ਹੋਇਆ, ਅਸੀਂ ਪ੍ਰੋਵਾਈਡ ਕਰ ਦਾਂਗੇ। ਮਤਲਬ ਇੱਕ ਐਫੀਡੇਵਿਟ ਸਾਡੇ ਕੋਲ ਹੈਗਾ ਬਣਿਆ ਹੋਇਆ, ਸੋ ਅਸੀਂ ਉਹ ਲੈ ਕੇ ਉਹਨੂੰ ਪ੍ਰੋਵਾਈਡ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।